ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ ਤੇ ਨੰਬਰ ਬਾਕੀ ਦਾ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ, ਗੱਲਬਾਤ ਕਰਾਵਾਂਗੇ। ਇੱਥੇ ਹੀ ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਤੇ ਦੀਪੂ ਨੰਬਰ ਬੋਲ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਗਿਆ ਬਾਈ ਆਪਣਾ।
ਪਿੰਡ ਜੀ?
ਪਿੰਡ ਅਲਕੜੇ ਆ ਗਿਆ, ਨੇੜੇ ਪਿੰਡ ਭਦੌੜ, ਜੰਗੀਆਣਾ, ਸੈਦੋ ਕੇ ਰਹਿ ਗਿਆ ਬਾਈ।
ਜ਼ਿਲ੍ਹਾ ਬਰਨਾਲਾ ਦੇ ਤਹਿਸੀਲ ਤਪਾ।
ਤਪਾ ਆ ਗਈ।
ਓਕੇ ਜੀ, ਤੇ ਅੱਜ ਇੱਕ ਬੈੜ ਦਿਖਾਉਣੀ ਦੀਪੂ?
ਅੱਜ ਇੱਕ ਵੈੜ ਦਿਖਾਉਣੀ ਆ।
ਹੂੰ
ਕੱਲ ਦੀ ਸੂਈ ਵਿੱਚ, ਕੱਲ ਚਾਰ ਵਜੇ ਸੂਈ ਹੈ।
ਕਿੰਨਾ ਕੁ ਬੋਲਾ ਕੱਢਤਾ?
ਹੁਣ ਹੋਊ ਇਹਦੇ ਥੱਲੇ ਚੌਦਾਂ ਕਿਲੋ ਬੋਲਾ। ਕੱਲ ਰਾਤ ਚੋਈ ਤੇ ਤੜਕੇ ਚੋਈ ਹੈ।
ਓਕੇ ਵੀਰੇ, ਓਕੇ। ਤੇ ਜਾਦ ਮਗਰ ਕੀ ਆ ਗਿਆ?
ਮਗਰ ਬੱਚੀ ਆ ਗਈ ਬਾਈ।
ਪਹਿਲੀ ਵਾਰ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੀ ਵਾਰੀ ਇਹਨੇ ਬਾਈ ਕਿਲੋ ਦੁੱਧ ਦਿੱਤਾ ਬਾਈ, ਐਤਕੀ ਚੌਵੀ ਕਿਲੋ ਦੁੱਧ ਦੇ ਦੂਗੀ।
ਐਤਕੀ ਵੱਧ ਹੀ ਦਊ। ਓਕੇ, ਸੂਈ ਕਦੋਂ ਆ?
ਬਾਕੀ ਰੁੱਤ ਚੰਗੀ ਆ ਗਈ ਹੁਣ। ਸੂਈ ਕੱਲ ਰਾਤ ਚਾਰ ਵਜੇ,
ਕੱਢ ਲਾ ਬਾਹਰ ਨੂੰ, ਤੋਰ ਕੇ ਦਿਖਾ ਨੇੜ ਤੋਂ, ਮੈਂ ਥਾਣ ਲੈ ਬਸ ਤੁਹਾਨੂੰ ਕਰਾ ਦਵਾਂ ਜੀ ਚੈੱਕ।
ਕੱਲ ਸ਼ਾਮ ਦੀ ਨੂੰ ਸੂਈ ਆ।
ਆਹ ਦੇਖੋ ਜੀ। ਓਕੇ ਜੀ, ਬੱਚਾ ਆ ਗਿਆ ਮਗਰ?
ਬੱਚੀ ਬੱਚੀ ਬਾਈ,
ਬੱਚੀ ਆ, ਦੇਖੋ ਕੁਆਲਿਟੀ ਵਾਲੀ ਬੱਚੀ ਆ, ਕਰਾਉਣੇ ਤੁਹਾਨੂੰ ਚੈੱਕ ਆ ਕੇ ਜੀ। ਤੇ ਆਹ ਕਰੋ ਜੀ ਚੈੱਕ, ਪੂਰੀ ਕਮਾਲ ਦੀ ਬੈੜ ਆ। ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ ਦੋ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਤੇ ਤੋਰਾ ਵਗੈਰਾ ਪੂਰਾ ਵਧੀਆ, ਕਰਮ ਵਾਲੀ ਲੇਵਾ ਸੋਹਣਾ ਤਿਆਰ ਕਰਦੀ ਆਉਂਦੀ ਆ, ਕੋਈ ਇਹੋ ਜਿਹੀ ਵੀ ਗੱਲ।
ਠੰਡੀ ਸੀਲ ਬਾਈ, ਇੱਥੇ ਹੁਣੀ ਚੋਲੇ ਬੰਦਾ
ਓਕੇ ਜੀ, ਓਕੇ ਬਾਈ, ਠੀਕ ਆ ਵੀਰੇ, ਠੀਕ ਆ ਠੀਕ ਆ।
ਆ ਬੌਲਾ ਮਾਰਦੀ ਐ।
ਉਹ ਤਾਂ ਅਗਲੇ ਨੇ ਅੱਜ ਜਦੋਂ ਆ ਕੇ ਕੱਢ ਲੈਣਾ ਹਨਾ ਦੂਜਿਆਂ ਚੋਂ ਵੀ। ਮੈਂ ਉੱਥੇ ਮਾਰਦੀ ਚੱਲਦਾ ਰਾ।
ਉੱਥੇ ਮਾਰਾਂਗੇ ਬੱਚੀ ਦੇ ਅੰਦਰ।
ਠੀਕ ਆ ਵੀਰੇ, ਠੀਕ ਆ। ਆਹ ਦੇਖੋ ਜੀ, ਤੇ ਬਾਕੀ ਦੀ ਗੱਲ ਨਾ,
ਠੰਡੀ ਸੀਲ ਆ ਬਾਈ।
ਹਾਂ ਤੇ ਕੱਦ ਕਾਠ ਬਹੁਤ ਜ਼ਿਆਦਾ ਹਨਾ।
ਬਾਕੀ ਐ ਜਾਨ ਜਾਂਦਾ ਵੀ ਆ, ਕੋਈ ਹੋਰ ਨਹੀਂ ਹੈਗੀ।
ਠੀਕ ਆ ਵੀਰੇ, ਤੇ ਕੱਦ ਕਾਠ ਬਹੁਤ ਆ ਹਨਾ ਦੀਪੂ।
ਹਾਂ,
ਤੇ ਬਾਕੀ ਦੇ ਐਚ ਐਫ ਚ ਆ ਗਈ ਹਨਾ।
ਐਚ ਐਫ ਚ ਆ ਗਈ ਬਾਈ,
ਓਕੇ, ਚੱਲ ਫਿਰ ਲਾ ਲਾ ਬੱਚਾ, ਲਾ ਲਾ ਕਿ ਐਂ ਮਾਰ ਦੂਗੇ ਧਾਰਾ?
ਆਈ ਮਾਰਦੇ ਨੇ ਬਾਈ।
ਜਾਤ ਵਾਲੀ ਨੂੰ ਤਾਂ ਕੀ ਹੁੰਦਾ ਹਨਾ।
ਹੂੰ
ਮਾਰ ਦਿਓ ਜੀ ਧਾਰਾ। ਆਹ ਦੇਖੋ ਜੀ, ਥੱਲੇ ਤਾਂ ਨਲਕਾ ਹੀ ਆ ਹਨਾ।
ਬੌਲਾ ਮਾਰਦੇ ਬਾਈ।
ਇੱਕ ਮਿੰਟ, ਹੁਣ ਮਾਰੋ ਜੀ। ਹਾਂ ਵੀਰੇ, ਆਹ ਦੇਖ ਲਓ, ਬੌਲਾ ਜਮਾਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਮਾਰਦੇ ਐ ਮਾਰਦੇ। ਆਹ ਦੇਖੋ, ਦੂਜੇ ਚ ਵੀ ਮਾਰ,
ਆ ਇਸ ਥਾਂ ਥੋੜੀ ਭਾਲਾ
ਕੋਈ ਗੱਲ ਨਹੀਂ। ਆਹ ਦੇਖ,
ਭਲਾ ਵਾਲੀ ਗਾਂ ਹੀ ਦੁੱਧ ਦਊਗੀ ਬਾਈ।
ਓਕੇ ਓਕੇ, ਉਹ ਐਡੀ ਕੋਈ ਹੈ ਨਹੀਂ ਗਾਸ ਖਾਸ ਵੀ ਭਾ। ਆਹ ਦੇਖੋ, ਧਾਰਾਂ ਵਗੈਰਾ ਪੂਰੀਆਂ ਵਧੀਆ, ਤੇ ਮੁੱਲ ਤੁਹਾਨੂੰ ਪੁੱਛ ਕੇ ਦੱਸਾਂਗੇ। ਠੀਕ ਆ ਵੀਰੇ। ਤੇ ਦੀਪੂ ਦੁੱਧ ਐਤਕੀ ਕੱਢ ਦੂੰ ਹੈ ਚੰਗਾ?
ਚੌਵੀ ਕਿਲੋ ਦੁੱਧ ਆਪਾਂ ਲੈ ਕੇ ਦੇ ਦਾਂਗੇ, ਜਿਹੜੇ ਹਿਸਾਬ ਨਾਲ ਕੁਆਲਿਟੀ ਹੈ ਲੇਵੇ ਲੂਵੇ ਦੀ, ਕੋਈ ਇਹੋ ਜੀ ਗੱਲ ਨਹੀਂ, ਨਾਲ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਾਣਾ।
ਠੀਕ ਆ ਵੀਰੇ, ਤੇ ਕੁਆਲਿਟੀ ਓਕੇ ਵੀਰੇ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਪੀੜੀ ਦੇ ਪਾਵਿਆਂ ਨੂੰ ਲੱਗਿਆ।
ਹਾਂ,
ਤੇ ਬੱਚੀ ਦੇਖੋ ਜੀ, ਕੁਆਲਿਟੀ ਵਾਲੀ।
ਲੇਵੇ ਲੂਵੇ ਤੇ ਨਾੜਾ ਨੂੜਾ ਦਿਖਾ ਦੇ ਬਾਈ।
ਠੀਕ ਆ ਵੀਰੇ,
ਤੇ ਐ ਨਹੀਂ ਕੋਈ ਵੀ ਗੱਲ, ਜਿੱਧਰ ਦੀ ਮਰਜ਼ੀ ਬਹਿ ਜੇ ਬੰਦਾ, ਬਾਕੀ ਨਾਲ ਮਗਰ ਜਾਨਵਰ ਚੰਗਾ।
ਠੀਕ ਆ ਵੀਰੇ, ਠੀਕ ਆ ਵੀਰੇ। ਆਹ ਦੇਖੋ ਲਓ,
ਚਬਾਈ ਨੂੰ ਤਾਂ ਟੁੱਲੂ ਪੰਪ ਹੀ ਆ।
ਠੀਕ ਆ ਵੀਰੇ, ਬਸ ਕਾਹਨੂੰ ਡੋਲੀ ਜਾਣਾ।
ਹੁਣ ਉਤਰੀ ਆ ਬਾਈ ਬੈਠ ਦੀ।
ਠੀਕ ਆ, ਹਾਂ ਉਤਰੇ ਬੈਠ। ਓਕੇ ਵੀਰੇ, ਹੱਥ ਲਾਉਣ ਨਹੀਂ ਉਤਰੇ। ਤੇ ਮਗਰ hf ਨਸਲ ਦੀ ਬੱਚੀ ਆ ਗਈ ਨਾ।
ਹੂੰ ਮਗਰ ਬੱਚੀ ਆ ਗਈ, ਬੱਚੀ ਬਹੁਤ ਜ਼ਿਆਦਾ ਸੋਹਣੀ ਆ, ਲੈਂਥ ਲੋਂਥ ਬਹੁਤ ਆ ਬੱਚੀ ਦੀ ਬਾਈ।
ਹਾਂ, ਬੱਚੀ ਦਿਖਾਓ ਮਾੜੀ ਜੀ। ਆਹ ਦੇਖੋ ਜੀ, ਕਰਮ ਵਾਲੀ ਨੇ ਇਹਨੇ ਵੀ ਨਾਲ ਹੀ ਤਿਆਰ ਹੋ ਜਾਣਾ ਆਉਂਦੇ ਸਾਲ ਨੂੰ, ਹਨਾ।
ਹਾਂ,
ਤੇ ਨਾਲ ਖੜੀ ਮਾੜਾ ਜਿਹਾ ਬੈਠ ਦੇ ਰਾਈਕੇ ਤੇ। ਆਹ ਦੇਖੋ ਜੀ। ਓਕੇ ਵੀਰੇ, ਤੇ ਦੀਪੂ ਪੈਸੇ ਕਿੰਨੇ ਕੁ ਲੈਣੇ ਆ ਇਹਦੇ?
ਆਪਾਂ ਬਿਆਸੀ ਹਜ਼ਾਰ ਰੁਪਇਆ ਮੁੱਲ, ਬਿਆਸੀ ਹਜ਼ਾਰ ਚੋਂ ਮਾਨਤਾਨ ਕਰਾਂਗੇ ਤੇਰੇ ਚੈਨਲ ਦਾ ਕਰਕੇ, ਕਿਉਂਕਿ ਸਾਨੂੰ ਚੰਗਾ ਰਿਸਪੌਂਸ ਮਿਲਦਾ ਬਾਈ ਤੇਰੇ ਚੈਨਲ ਨੂੰ।
ਬਿਆਸੀ ਹਜ਼ਾਰ। ਤੇ ਮਾਂ ਓਕੇ ਵੀਰੇ, ਤੇ ਠੀਕ ਆ ਵੀਰੇ। ਤੇ ਦੀਪੂ ਨੰਬਰ ਫੇਰ ਬੋਲ ਦਿਓ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ। ਇੱਕ ਬਾਈ ਆਪਣੇ ਕੋਲੇ ਛੇ ਕਿਲੋ ਦੁੱਧ ਆ ਗਈ ਤੇ ਗਾਂ ਗਈ, ਮਹੀਨੇ ਦੀ ਅਗਲੇ ਨੇ ਮਾਲਕਾਂ ਨੇ ਬਣੀ ਵੀ ਦੱਸਿਆ ਹੈਗਾ, ਆਪਾਂ ਨਾ ਕਹਿ ਕੇ ਦੇਣੀ।
ਪਿੰਡ ਅਲਕੜੇ। ਹੂੰ ਇਹ ਇਹਦਾ ਕੀ ਮੁੱਲ ਹੈਗਾ?
ਇਹਦਾ ਮੁੱਲ ਕਰ ਦਾਂਗੇ ਵੀਹ ਹਜ਼ਾਰ ਰੁਪਏ।
ਬਸ ਠੀਕ ਆ, ਕਰ ਲਿਓ ਬਾਈ ਨਾਲ ਸੰਪਰਕ। ਠੀਕ ਹੈ ਜੀ।
ਹੂੰ
ਤੇ ਇਹਦਾ ਬਿਆਸੀ ਦੇ ਵਿੱਚੋਂ ਮਾਨਤਾਨ ਹੋ ਜਾਣਾ ਹਨਾ।
ਖੁੱਲਾ ਡੁੱਲਾ ਤੇਰੇ ਚੈਨਲ ਦਾ ਕਰ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।